ਮੇਰਾ ਨਾਂ ਸੁਖਵਿੰਦਰ ਸਿੰਘ ਹੈ। ਮੈਨੂੰ ਹੋ ਗਏ 35-40 ਸਾਲ ਹੋ ਗਏ ਕੰਮ ਕਰਦਿਆਂ। ਹਾਂਜੀ, ਇਹ ਗੈਸ ਦਾ ਕੰਮ ਕਰਨਾ ਵਾ, ਮੰਜੇ ਬਣਾਉਣਾ ਵਾ, ਫੋਲਡਿੰਗ, ਕੁੱਕਰ ਦਾ ਰਿਪੇਅਰਿੰਗ ਕਰਨਾ ਵਾ, ਲੰਬਾਰੀਆਂ ਦਾ ਕੰਮ ਕਰਨਾ, ਗੋਡਰਿੰਗ ਲੰਬਾਰੀਆਂ ਦਾ। ਫਿਰ ਉਹਦਾ ਪਹਿਲੋਂ ਜਿੰਦਰਿਆਂ 'ਚ ਚਾਬੀਆਂ ਪਾਉਂਦਾ ਸੀ, ਹੁਣ ਨਹੀਂ ਪਾਉਂਦਾ। ਹੁਣ ਤੇ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ ਤੇ ਬੜਾ ਮੁਸ਼ਕਲ ਚੱਲਦਾ ਪਿਆ ਕੰਮ। ਕੰਮਾਂ ਕਰਨ ਦੇ ਅੱਜ ਕੱਲ੍ਹ ਬਹੁਤ ਮੰਦੇ ਸੰਦੇ ਚੱਲਣ ਡਏ ਆ। ਹਾਂਜੀ, ਹੁਣ ਇਹ ਇੱਦਾਂ ਵਾ ਵੀ ਪਿੰਡਾਂ 'ਚ ਜਾਈਦਾ ਸੀ, ਪਿੰਡਾਂ 'ਚ ਪਹਿਲਾਂ ਕੰਮ ਹੁੰਦੇ ਸੀ, ਹੁਣ ਕੰਮ ਜਿਹੜਾ ਵਾ ਘਟ ਗਿਆ ਵਾ। ਸਾਰੀ ਦੁਨੀਆ ਬਾਹਰ ਚਲ ਗਈ ਆ, ਬਾਹਰ ਲੋਕੀ ਜਾਈ ਜਾਂਦੇ ਪਏ ਆ। ਕੰਮ ਕਾਰ ਦਾ ਬੜਾ ਮੁਸ਼ਕਲ ਹੋ ਗਿਆ ਵਾ। ਇਸ ਕਰਕੇ ਮੰਦੇ ਸੰਦੇ ਬੜੇ ਪੈ ਗਏ ਆ। ਕੰਮ ਕਰਨ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲਣ ਡਿਆ। ਸਾਡੇ ਜਿਹੜੇ ਨੌਜਵਾਨ ਆ, ਇਹ ਕੰਮਾਂ ਵੱਲ ਧਿਆਨ ਨਹੀਂ ਕਰਦੇ ਪਏ। ਸਾਡੇ ਆਪਣੇ ਬੱਚੇ ਨਹੀਂ ਧਿਆਨ ਕਰਦੇ, ਉਹ ਵੀ ਕਹਿੰਦੇ ਬਾਹਰ ਹੀ ਜਾਣਾ ਵਾ। ਬਾਹਰ ਦੇ ਸਾਰੇ ਧਿਆਨ, ਸਾਰੇ ਮੁੰਡੇ ਬਾਹਰ ਚਲੀ ਜਾਂਦੇ ਆ। ਇੱਥੇ ਸ਼ਹਿਰ ਦਾ ਸ਼ਹਿਰ 'ਚ ਰਹੂਗਾ ਕੀ? ਸ਼ਹਿਰ ਦਾ ਬਣੂਗਾ ਕੀ? ਕਿ ਸ਼ਹਿਰ ਵਿੱਚ ਹੀ ਨਾ ਕੰਮ ਸਾਡਾ ਮਤਲਬ ਚੱਲਿਆ ਤਾਂ ਫਾਇਦਾ ਕੀ ਹੈ ਕੰਮ ਕਰਨ ਦਾ ਫਿਰ?